ਸਵਾਲ ਹੈ, ਸਰੀਰ ਨੂੰ ਜੇ ਸੁੱਖਾਂ 'ਚ ਪਾਓਗੇ ਤਾਂ ਪਰਮਾਤਮਾ ਦੂਰ ਹੋਏਗਾ। ਦੁੱਖ ਦਾਰੂ ਸੁੱਖ ਰੋਗ ਪਿਆ। ਜਦੋਂ ਸੁੱਖਾਂ 'ਚ ਪਾ ਦਿਆਂਗੇ ਸਰੀਰ ਨੂੰ ਤਾਂ ਪਰਮਾਤਮਾ ਦੂਰ ਹੋ ਜਾਏਗਾ। ਦੁੱਖ ਜਿਹੜੇ ਨੇ ਉਹ ਦਾਰੂ ਬਣੋ, ਪਰਮਾਤਮਾ ਯਾਦ ਆਉਂਦਾ। ਇਸ ਕਰਕੇ ਗੁਰਮੁਖੋ, ਆਪਾਂ ਸਰੀਰ ਦੀ ਸੁੱਖਾਂ ਤੋਂ ਉੱਤੇ ਉੱਠੀਏ। ਜੇ ਸਰੀਰ ਦੇ ਸੁੱਖਾਂ 'ਚ ਪਏ ਰਹੇ ਤੇ ਪਰਮਾਤਮਾ ਨਾਲ ਉਹਦੀ ਲਿਵ ਨਹੀਂ ਲੱਗਦੀ, ਕਿਉਂਕਿ ਆਦਮੀ ਫਿਰ ਭਟਕਦਾ, ਮੈਂ ਮਨ ਜਿਹੜਾ ਭਟਕਦਾ, ਮੈਨੂੰ ਇਹ ਚਾਹੀਦੀ ਹੈ, ਮੈਨੂੰ ਇਹ ਚਾਹੀਦੀ ਹੈ, ਮੈਨੂੰ ਇਹ ਚਾਹੀਦੀ ਹੈ, ਸਰੀਰ ਲਈ ਇਹ ਚਾਹੀਦਾ। ਜੇ ਬਾਣੀ ਪੜ੍ਹੋਗੇ, ਪ੍ਰੇਮ ਨਾਲ ਪੜ੍ਹੋਗੇ ਗੁਰਮੁਖੋ, ਇਹ ਸਭ ਕੁਛ ਹਟ ਜਾਂਦੀਆਂ ਨੇ ਜੋ ਤੁਹਾਡੀਆਂ ਕ੍ਰੇਵਿੰਗ ਫਾਰ ਤੁਹਾਡੀ ਦੁਨੀਆ ਦੀਆਂ ਜਿਹੜੀਆਂ ਚੀਜ਼ਾਂ ਵਾਸਤੇ ਸਭ ਹਟ ਜਾਂਦੀਆਂ। ਵਾਹ ਵਾਹ ਬਾਣੀ ਨਿਰੰਕਾਰ, ਬਾਣੀ ਪ੍ਰੇਮ ਨਾਲ ਪੜ੍ਹੋ, ਬਾਣੀ ਪ੍ਰੇਮ ਕਰਦੇ ਕਰਦੇ ਫਿਰ ਮਹਾਰਾਜ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਮਹਾਰਾਜ ਦੇ ਬਖਸ਼ਿਸ਼ ਹੁੰਦੀ ਹੈ, ਬਾਕੀ ਦਾ ਹੋਰ ਕੋਈ ਨਹੀਂ। ਕਸ਼ਟ ਆਪਣੇ ਆਪਣੇ ਕਸ਼ਟ ਦੇਣ ਨਾਲ ਪਰਮਾਤਮਾ ਨਹੀਂ ਮਿਲਦਾ, ਕਸ਼ਟ ਦੇਣ ਨਾਲ ਪਰਮਾਤਮਾ ਨਹੀਂ ਮਿਲਦਾ। ਧੂਣੀਆਂ ਜੋ ਮਰਜ਼ੀ ਕਰੋ, ਜੋ ਮਰਜ਼ੀ ਆ, ਸਰੀਰ ਦੇ ਵਿੱਚ ਨਹੀਂ ਫਸਣਾ, ਸੁੱਖਾਂ ਦੇ ਵਿੱਚ ਨਹੀਂ ਫਸਣਾ। ਦੁੱਖ ਸੁੱਖ ਨੂੰ ਸਮ ਕਰ ਜਾਣੇ, ਦੁੱਖ ਨੂੰ ਵੀ ਤੇ ਸੁੱਖ ਨੂੰ ਇੱਕ ਉਹਦੇ ਵਿੱਚ ਵੀ ਪਰਮਾਤਮਾ ਦੇ ਭਾਣੇ 'ਚ ਰਹੇ। ਤਾਂ ਅਸਲੀ ਇਹ ਹੈ ਕਿ ਸਰੀਰ ਨੂੰ ਆਪਣਾ ਕਿੰਨਾ ਕੁ ਦੀ will power ਹੈ। ਅੱਜ ਫਰਜ਼ ਕਰੋ ਸਮਾਧੀਆਂ ਲਾਉਂਦੇ ਨੇ, ਅਗਰ ਉਹ ਨਹੀਂ ਪਰਮਾਤਮਾ ਲੀਨ ਹੋ ਜਾਂਦੇ ਨੇ, ਜਦੋਂ ਪਰਮਾਤਮਾ ਲੀਨ ਹੁੰਦਾ ਉਹਨੂੰ ਦੁੱਖ ਵੀ ਹਟ ਜਾਂਦਾ, ਭੁੱਖ ਵੀ ਹਟ ਜਾਂਦੀ ਹੈ। ਬੜੇ ਬੜੇ ਮਹਾਂਪੁਰਸ਼ਾਂ ਦਾ ਇਸ ਤਰ੍ਹਾਂ ਹੋਇਆ। ਸਵਾਲ ਹੈ ਤੁਹਾਡੀ ਅਵਸਥਾ ਕੀ ਆ? ਅਗਰ ਪਹਿਲੇ ਅਵਸਥਾ ਦੇ ਵਿੱਚ ਤੁਸੀਂ ਅਗਰ ਦੁੱਖ ਭੁੱਖ ਅਸਰਾਂ ਨਾ ਹੀ ਜਰੋਗੇ ਜਾਂ ਇਹ ਕਰੋਗੇ ਤੁਸੀਂ, ਤਾਂ ਫਿਰ ਅਗਾਂਹ ਨਹੀਂ ਚਲੋਗੇ। ਉਹਦਾ will power ਤਾਂ ਜ਼ਰੂਰ ਵੱਧ ਜਾਂਦੀ ਹੈ, ਸਰੀਰ ਨੂੰ ਵੀ ਉਹ ਕਹਿੰਦਾ ਸੁੱਖਾਂ 'ਚ ਨਹੀਂ ਪੈਣ ਦਿੰਦਾ, ਪਰ ਉਹਦਾ ਪ੍ਰੇਮ ਜਿਹੜਾ ਆ ਉਹ ਨਹੀਂ ਵੱਧਦਾ। ਪ੍ਰੇਮ ਉਹਦੇ 'ਚ ਉਹਦੇ 'ਚ ਤਾਕਤਾਂ ਤਾਂ ਆ ਜਾਂਦੀਆਂ ਰਿੱਧੀਆਂ ਸਿੱਧੀ ਦੀਆਂ, ਮਗਰ ਗੁਰੂ ਆਪਣਾ ਗੁਰੂ ਨਾਲ ਪ੍ਰੇਮ ਨਹੀਂ ਵੱਧਦਾ। ਆਪਣਾ ਜਿਹੜੇ ਸਾਰੇ ਸੀ ਨਾਥ ਜਦ ਸ਼ਬਦ ਕੋਈ ਬੜੇ ਉਹਨਾਂ ਨੇ ਆਪਣੇ ਤੱਕ ਦਿੱਤੇ, ਐ ਨਹੀਂ ਤਾਕਤ ਵੀ ਆ ਜਾਂਦੀ ਸੀ, ਪਰ ਗੁਰੂ ਨਾਨਕ ਨੂੰ ਨਹੀਂ ਪਛਾਣ ਸਕੇ, ਪਰਮਾਤਮਾ ਨੂੰ ਨਹੀਂ ਮਿਲ ਸਕੇ। ਅਤੇ ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਜਿਹੜੀਆਂ ਨੇ, ਇਹ ਉਹਦੇ ਨਾਲ ਕਸ਼ਟਾਂ ਕੁਸ਼ਟਾਂ ਤੇ ਆਉਂਦੀਆਂ, ਮਗਰ ਪਰਮਾਤਮਾ ਦੀ ਬੁੱਧੀ ਜਿਹੜੀ ਆ ਉਹ ਪ੍ਰੇਮ ਨਾਲ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਇਹ ਬੜੀ ਡੂੰਘੀ ਸੋਚ ਹੁੰਦੀ ਆ ਕਿ ਕਿਸ ਤਰ੍ਹਾਂ ਆਪਾਂ ਜੋ ਨਾ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੱਚਨ ਮਾਟੀ ਮਾਨੇ। ਇਹ ਆ ਮਹਾਰਾਜ ਨੇ ਜੋ ਦੱਸਿਆ, ਸੁੱਖਾਂ ਵਿੱਚ ਵੀ ਨਹੀਂ ਹੈ ਤੇ ਦੁੱਖ ਨੂੰ ਵੀ, ਦੋਨੋਂ ਇੱਕ ਬਰਾਬਰ ਸਮ ਕਰ ਜਾਣੇ। ਉਹ ਦੋਨੋਂ ਜੇ ਉਹ ਹੀ ਕਰ ਸਕਦਾ ਜਿਹੜਾ ਸਰੀਰ ਤੋਂ ਉੱਤੇ ਉੱਠ ਕੇ ਪਰਮਾਤਮਾ ਜੀ ਦੇ ਲਿਵ ਲੱਗ ਜਾਂਦਾ।